ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਹਾਈਵੇ ਦੇ ਉੱਤੇ ਆਉਂਦਾ ਦੋਸਤੋ, ਕੋਟਕਪੂਰੇ ਤੋਂ ਜਦੋਂ ਆਪਾਂ ਬਠਿੰਡੇ ਵੱਲ ਨੂੰ ਜਾਂਦੇ ਆ ਵਾਇਆ ਬਾਜਾਖਾਨਾ ਹੋ ਕੇ, ਤਾਂ ਇਹ ਹਾਈਵੇ ਬਾਜੇਖਾਨੇ ਦੇ ਵਿੱਚ ਦੀ ਲੰਘਿਆ। ਬਾਜੇਖਾਨੇ ਵਾਲਾ ਜਿਹੜਾ ਓਵਰਬ੍ਰਿਜ ਹੈ, ਉੱਚਾ ਪੁਲ ਹੈ ਜਿਹੜਾ, ਜਦੋਂ ਬਠਿੰਡੇ ਵਾਲੇ ਪਾਸੇ ਉਤਰਦਾ ਤੇ ਬਿਲਕੁਲ ਉੱਥੇ ਹੀ ਇੱਕ dairy farm, Sarpanch Veer Singh dairy farm ਹੈ। ਮੇਨ ਇਹਨਾਂ ਦਾ ਕੰਮ ਜਿਹੜਾ ਉਹ ਵਪਾਰ ਦਾ ਹੈ। ਪੱਕੇ ਪਸ਼ੂ ਦੁੱਧ ਤੇ ਵੀ ਲਾਉਂਦੇ ਆ, ਪਰ ਜ਼ਿਆਦਾਤਰ ਵਿਕਰੀ ਵਾਲੇ ਪਸ਼ੂ ਆਉਂਦੇ ਆ। ਅੱਜ ਦੀ ਜਿਹੜੀ ਵੀਡੀਓ ਹੈ, ਜਿਹੜੇ ਖਾਸ ਸ਼ੌਕੀਨ ਹੈ ਮੁਰ੍ਹਾ ਨਸਲ ਦੇ, ਉਹਨਾਂ ਵਾਸਤੇ ਇੱਕ ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾਊਂਗਾ ਜਿਹੜੀ ਅਜੇ ਗੱਭਣ ਹੈ। ਇਹਦੀ ਡਿਟੇਲ ਵੀ ਸਾਰੀ ਮਿਲ ਜਾਣੀ ਹੈ। ਇਹਦੇ ਨਾਲ ਇੱਕ ਝੋਟੀ ਬਿਲਕੁਲ ਤਾਜੀ ਸੂਈ ਵੀ ਹੈ, ਸਾਹਮਣੇ ਬੱਚਾ ਇਹਦਾ ਬੈਠਾ ਹੈ। ਇਹ ਤੋਂ ਇਲਾਵਾ ਇਸੇ ਝੋਟੀ ਦਾ ਬੱਚਾ ਮੇਲ ਕਾਫ ਕੱਟਾ ਜਿਹੜਾ, ਉਹ ਵੀ ਬਾਈ ਜੀ ਹੋਰੀ ਨਾਲ ਹੀ ਲੈ ਆਏ ਆ, ਇਹ ਵੀ ਵੇਚ ਦੇਣਾ। ਇੱਕ ਬੂਰੀ ਝੋਟੀ ਹੈ, ਮਾਰਕਿੰਗ ਜ਼ਰੂਰ ਟੁੱਟਵੀਂ ਆ, ਪਰ ਬਰਾਊਨ ਕਲਰ ਦੇ ਵਿੱਚ ਹੈ ਬੂਰੀ। ਇਹ ਝੋਟੀ ਫੋਰ ਸੇਲ ਗੱਭਣ ਹੈ। ਸੋ ਨਗ ਟੋਟਲ 4 ਇਸ ਵੀਡੀਓ 'ਚ ਰਹਿਣਗੇ। ਬੇਨਤੀ ਹੈ, ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਜ਼ਰੂਰ ਆ ਕੇ ਦੇਖੇ, ਕੋਲ ਖੜ ਕੇ ਵੇਖ ਕੇ ਆਪਦੀ ਤਸੱਲੀ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਦੋ ਚੱਲਣਗੇ, ਤੁਸੀਂ ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰ ਲਿਓ। ਫੇਰ ਬੇਨਤੀ, ਪਸ਼ੂ ਖਰੀਦਣ ਲਈ ਜ਼ਰੂਰੀ ਹੁੰਦਾ ਵੀ ਸਾਹਮਣੇ ਆ ਕੇ ਦੇਖਿਆ ਜਾਵੇ ਤੇ ਤਸੱਲੀ ਵੀ ਕੀਤੀ ਜਾਵੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ। ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਧਰਮਵੀਰ, ਅੱਜ ਚਾਰ ਨਗ ਦਿਖਾ ਰਹੇ ਹਾਂ ਆਪਾਂ।
ਹਾਂਜੀ ਬਾਈ, ਚਾਰ ਨਗ।
ਪਹਿਲੇ ਨੰਬਰ ਤੇ ਝੋਟੀ ਜਿਹੜੀ ਤਾਜੀ ਸੂਈ ਹੈ, ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਕੱਲ ਸੂਈ ਹੈ, ਪਹਿਲਾ ਸੂਆ ਸੂਈ ਹੈ ਬਾਈ।
ਕੱਲ ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਸੂਈ ਹੈ, ਚਾਰ ਦੰਦ ਦਾ, ਸ਼ਕਤ ਚੱਕਦੀ ਹੈ।
ਬੱਚਾ ਕੀ ਦਿੱਤਾ ਨੇ?
ਹਾਂਜੀ, ਮਗਰ ਕੱਟਾ ਹੀ ਅਗਦੇ।
ਠੀਕ ਹੈ। ਬੱਚਾ ਕੱਟਾ ਹੈ।
ਕੋਈ ਬਾਈ ਔਲ ਨਹੀਂ, ਸ਼ੌਲ ਨਹੀਂ, ਸੀਲ ਠੰਡੀ ਹੈ, ਚਵਾਈ ਦੀ ਨਰਮ ਹੈ।
ਠੀਕ ਹੈ।
ਬਾਕੀ ਕੱਲ ਸੂਈ ਹੈ, ਦੋ ਚਵਾਈਆਂ ਹੋਈਆਂ, ਤੀਜੀ ਚਵਾਈ ਹੈ ਸ਼ਾਮ ਨੂੰ ਹੋਊਗੀ ਬਾਈ ਇਹਦੀ।
ਠੀਕ ਹੈ। ਠੀਕ ਹੈ। ਅੱਛਾ ਬਾਈ, ਕੀ ਇਹਦਾ ਰੇਟ ਰਹਿਣਾ ਧਰਮਵੀਰ?
ਰੇਟ ਬਾਈ ਫੋਨ ਤੇ ਹੋਊਗਾ।
ਠੀਕ ਹੈ।
ਬਾਕੀ ਆਪਾਂ ਨਾ ਫੋਨ ਤੇ ਖਬਰਾਂ ਝੋਟੀਆਂ ਨਾ ਚਾਚਣਾ, ਇੱਥੇ ਕੋਲੇ ਆ ਕੇ ਬੰਦਾ ਵੇਖੂਗਾ ਕਿ ਕੀ ਲੱਗਣਗੀਆਂ ਬਾਈ ਇਹ।
ਸਹੀ ਹੈ।
ਕਰਮ ਵਾਲੀ ਚੰਗੀ।
ਸੋ ਦੋਸਤੋ ਜਰੂਰ ਆ ਕੇ ਦੇਖਿਓ, ਸੋਹਣੀਆਂ ਝੋਟੀਆਂ ਦਿਖਾ ਰਹੇ ਆ। ਤੋਰ ਦੇ ਬਾਈ।
ਕੱਦ ਕਾਠ ਬਹੁਤ ਆ ਝੋਟੀ ਦਾ, ਬਰੀਕ ਹੈ ਜੀ।
ਕੱਲ ਸੂਈ ਹੈ, ਪਹਿਲਾ ਸੂਆ, ਸਿੰਗ ਕੁੰਡਾ ਹੈ, ਛੋਟਾ ਸਿੰਗ ਹੈ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਹਾਈਟ ਚੰਗੀ ਹੈ, ਚਵਾਈ ਚ ਠੰਡੀ ਸੀਲ ਹੈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ ਦੋਸਤੋ, ਪਤਲੀ ਪੂਛ ਮੁੱਢ ਦੇ ਵਿੱਚੋਂ ਬਿਲਕੁਲ ਆਉਂਦੀ ਹੈ। ਇੱਥੇ ਰੋਕੀ ਬਾਈ ਮਾੜਾ।
ਰੋਕ ਲੈ ਜੀ।
ਸੋ ਇਹ ਝੋਟੀ ਦੇਖੋ ਤੁਸੀਂ ਦੋਸਤੋ, ਪਹਿਲੇ ਨੰਬਰ ਤੇ ਇਸ ਤਰ੍ਹਾਂ ਦਾ ਇਹਦਾ ਥਣ ਤੁਸੀਂ ਹੁਣ ਦੇਖ ਸਕਦੇ ਹੋ, ਅਗਲਾ ਥਣ, ਪਿਛਲਾ ਥਣ। ਘੁਮਾ ਲਓ ਬਾਈ ਵਾਪਸ। ਸੋ ਇਹ ਦੋਸਤੋ ਪਹਿਲਾ ਸੂਆ, ਤਾਜੀ ਸੂਈ ਵੀ ਝੋਟੀ ਪਹਿਲੇ ਨੰਬਰ ਤੇ ਦੇਖੋ। ਇਹ ਤੋਂ ਬਾਅਦ ਚ ਤੁਹਾਨੂੰ ਜਿਹੜੀ ਝੋਟੀ ਦਿਖਾਉਣੀ ਉਹ ਵੀ ਬੜੀ ਚੰਗੀ ਦਿਖਾਊਂਗਾ।
ਲੈ ਜਾ।
ਚੱਕ ਕੇ ਲੈ ਜਾ ਬੱਚਾ, ਨਹੀਂ ਤਾਂ।
ਬੱਚਾ ਚੱਕ ਲਾਂਗੇ।
ਸੋ ਹਵਾਨਾ ਇਹਦਾ ਫੇਰ ਤੁਸੀਂ ਦੇਖ ਸਕਦੇ ਹੋ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਝੋਟੀ, ਪੁੜੇ ਹਜੇ ਤੁਹਾਨੂੰ ਉੱਤੋਂ ਟੋਏ ਪੈਂਦੇ ਦਿਸਦੇ ਹੀ ਹੋਣਗੇ। ਤੁਸੀਂ ਹਵਾਨਾ ਇਹਦਾ ਦੇਖ ਲਓ, ਪੁੜਿਆਂ 'ਚ ਹਜੇ ਟੋਏ ਪੈਂਦੇ ਇੱਥੋਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਤਾਜ਼ੀ ਸੂਈ।
ਬਹੁਤ ਸੋਹਣੀ ਤਿਆਰੀ ਕਰਕੇ ਸੂਈ ਹੈ ਬਾਈ।
ਠੀਕ ਹੈ,
ਸਾਡਾ ਕੰਮ ਆ ਚੰਗੀ ਚੀਜ਼ ਲੈ ਕੇ ਆਉਣਾ ਬਾਈ। ਹੁਣ ਦੁੱਧ ਵਾਲਾ ਆਪਸ਼ਨ ਇਹ ਚ ਹੈ ਨਹੀਂਗਾ, ਦੁੱਧ ਕਿੰਨਾ ਦਊਗੀ ਜਾਂ ਕਿੰਨਾ ਚੋ ਲੈਣਗੇ, ਉਹ ਕਰਮ ਵਾਲੀ ਦੱਸੂ ਹਜੇ ਬੌਲੇ ਚ।
ਸਹੀ ਹੈ। ਸੋ ਦੋਸਤੋ ਦੁੱਧ ਤੁਹਾਡੀ ਸੇਵਾ ਦਾ, ਇਹ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਜਿਹਨੇ ਪੈਸੇ ਲਾਉਣੇ ਆ ਉਹ ਆਪਦੀ ਸਮਝ ਵਰਤੇ ਵੀ ਉਹ ਕਿੰਨਾ ਕੁ ਦੁੱਧ ਚੋ ਸਕਦਾ। ਮੇਨ ਤੁਹਾਨੂੰ ਵੀਡੀਓ ਜਿਹੜੀ ਝੋਟੀ ਦੀ ਦਿਖਾਉਣੀ ਆ। ਦੱਸੋ ਇਹ ਧਰਮਵੀਰ ਬਾਈ ਕੀ ਡਿਟੇਲ ਹੈ ਇਸ ਝੋਟੀ ਦੀ?
ਇਹ ਦੂਜਾ ਸੂਆ ਬਾਈ ਝੋਟੀ ਸੂਈ ਰਹੀ ਹੈ, ਦੂਜਾ ਸੂਆ, 6 ਦੰਦ ਆ ਹਜੇ।
ਠੀਕ ਹੈ,
ਤੇ ਨਵਾਬ ਬੁੱਲ ਦੀ ਆਪ ਆ ਬਾਈ ਇਹ, ਨਵਾਬ ਦੀ ਆਪ।
ਨਵਾਬ ਦੀ ਮਾਲਕਾਂ ਨੇ ਦੱਸਿਆ।
ਹਾਂਜੀ, ਮਾਲਕ ਨੇ ਦੱਸਿਆ ਨਵਾਬ ਬੁੱਲ ਦੀ ਆਪ।
ਠੀਕ ਹੈ, ਕਿੰਨਾ ਚਿਰ ਲੈਂਦੀ ਹੈ ਸੂਣ ਚ ਇਹ?
ਇਹਦੇ ਪਏ ਆ ਬਾਈ 9 ਦਿਨ ਪਏ ਹਜੇ ਦਿਨ ਪੂਰੇ ਹੋਣ ਚ।
ਇਹ ਖਰੀਦੀ ਕਿੱਥੋਂ ਆ, ਕਿਹੜੇ ਏਰੀਏ ਚੋਂ ਆਈ ਹੈ ਇਹ?
ਇਹ ਹਰਿਆਣੇ ਚ ਬਾਈ ਆਈ ਝੋਟੀ।
ਹਰਿਆਣੇ ਚੋਂ ਆਈ ਹੈ।
ਹਾਂ, ਨਾ ਨਾ, ਇੱਕ ਵਾਲ ਵੀ ਨਹੀਂ ਬਾਈ, ਇੱਕ ਵਾਲ ਵੀ ਨਹੀਂਗਾ
ਜੈਡ ਬਲੈਕ ਹੈ ਜਾਂ ਪੂਛ ਹੈ ਮਾਲਕ? ਠੀਕ ਹੈ, ਦੁੱਧ ਦਾ ਕੀ ਰਿਕਾਰਡ ਮਾਲਕਾਂ ਦੇ ਦੱਸਣ ਮੁਤਾਬਕ?
ਬਾਈ। ਇੱਕ ਆਪਾਂ ਲਈ ਆਪਦੀ ਸਮਝ ਨਾਲ, ਠੀਕ ਹੈ, ਪਰ ਉਹਨਾਂ ਨੇ ਦੱਸਿਆ ਸੀ 17 17.5 ਕਿਲੋ ਪਲੂਣ ਹੇਠਾਂ ਚੋਇਆ ਬਾਈ।
ਠੀਕ ਹੈ,
ਚੋਇਆ, ਇਹ ਗੱਲ ਹੈ ਵੀ ਜਾਇਜ਼ ਆ, ਕਿਉਂ ਅਸੀਂ ਬਹੁਤ ਮਾਲ ਲਿਆ ਉਹਨਾਂ ਬੰਦਿਆਂ ਤੋਂ ਜਿੱਥੋਂ ਝੋਟੀ ਲਈ ਹੈ ਇਹ,
ਠੀਕ ਹੈ, ਠੀਕ ਹੈ। ਬਾਕੀ ਖਰੀਦਣ ਵਾਲਾ ਚਲੋ ਆਪ ਦੇਖ ਲੈ ਵੀ ਉਹ 17 ਚੋਊਗਾ, 15 ਚੋਊ ਜਾਂ 25 ਚੋਊ।
ਆਪਦੀ ਸਮਝ ਨਾਲ ਬਾਈ। ਬਾਕੀ ਨਾ ਹਾਂ 20 ਦੇ ਦੇ, 22 ਦੇ, 23 ਦੇ ਦੇ, ਪਰ ਸਾਨੂੰ ਜਿੱਥੋਂ ਆਈਡੀਆ ਬਾਈ ਆਪਾਂ ਨਾ ਗਾਂਹ ਜਿਹੜਾ ਲੈ ਕੇ ਜਾਊ ਆਪਦੀ ਸਮਝ ਨਾਲ, ਸਾਨੂੰ ਪਤਾ 20 ਕਿਲੋ ਝੋਟੀ ਤਾਂ ਦਊਗੀ ਇਹ।
ਹਾਂ ਠੀਕ ਹੈ। ਧਰਮਵੀਰ, ਜਿਹੜਾ ਇਹ ਕੱਟਾ ਨਾਲ ਬਾਈ, ਇਹ ਵੀ ਇਸੇ ਮੱਝ ਦਾ ਹੀ ਹੈ?
ਇਸੇ ਦਾ ਬਾਈ ਪਹਿਲੇ ਸੂਏ ਦਾ, ਦੂਜੇ ਸੂਣਾ ਐਤਕੀ ਝੋਟੀ ਨੇ।
ਠੀਕ ਹੈ, ਠੀਕ ਹੈ। ਅੱਛਾ, ਇਹਦੀ ਕੋਈ ਸੀਮਨ ਡਿਟੇਲ ਕੱਟੇ ਦੀ?
ਹਾਂਜੀ, ਇਹ ਮਾਲਕਾਂ ਨੇ ਦੱਸਿਆ M466 ਦਾ ਬਾਈ ਸੀਮਨ ਲੱਗਿਆ।
M466 ਦਾ।
ਹਾਂ, ਮਾਲਕਾਂ ਨੇ ਦੱਸਣ ਮੁਤਾਬਕ ਹੈ, ਆਪ ਇਹ ਨਵਾਬ ਬੁੱਲ ਦੀ ਹੈ।
ਠੀਕ ਹੈ। ਕਿੰਨੀ ਉਮਰ ਹੋ ਗਈ ਹੋਣੀ ਕੱਟੇ ਦੀ ਬਈ ਅੰਦਾਜ਼ਾ?
ਇਹਦੀ ਬਾਈ ਹੋਊਗੀ 13 13.5 ਮਹੀਨੇ, ਹਾਂਜੀ ਉਮਰ ਹੈ।
13 13.5 ਮਹੀਨੇ ਉਮਰ ਹੋਊਗੀ। ਠੀਕ ਹੈ। ਅੱਛਾ, ਰੇਟ ਇਹਨਾਂ ਦੇ ਕੀ ਰੱਖਦੇ ਹੋ? ਝੋਟੀ ਦਾ ਰੇਟ ਕੀ ਰਹਿਣਾ, ਕੱਟੇ ਦਾ ਰੇਟ ਕੀ ਰਹੂਗਾ?
ਇਹ ਬਾਈ ਵੈਸੇ ਚਲੋ ਝੋਟੀ ਸੂ ਪਈ, ਉਹਦੇ ਕਰਕੇ ਵੀਡੀਓ ਪਾ ਲਈ। ਇਹਦਾ ਤਾਂ ਮਾਨਸਾ ਨੂੰ ਜਮਾਂ ਤਿਆਰ ਕਰਕੇ ਉਹ 9 ਦਿਨ ਪਏ ਆ, ਤਿਆਰੀ ਇੰਨੀ ਕੁ ਜ਼ਬਰਦਸਤ ਕਰਨੀ ਹੈ ਵੀ ਇਹ ਤੋਂ ਲੈ ਲੈ ਕੇ ਬੈਠਾ ਨਹੀਂ ਜਾਣਾ।
ਠੀਕ ਹੈ, ਠੀਕ ਹੈ,
ਹਾਂ, ਤੇ ਫੋਨ ਵੀ ਮਤਲਬ ਉਹਦਾ ਰੇਟ ਆ ਫੋਨ ਤੇ ਕਰਾਂਗੇ, ਕਿਉਂ ਸਾਨੂੰ ਹੁਣ ਬੈਗੀ ਦਾ ਰੇਟ ਹੋ ਜਾ ਬਾਈ, ਤਿਆਰੀ 'ਚ ਰੇਟ ਇਹਦਾ ਹੋਰ ਹੋਊਗਾ।
ਠੀਕ ਹੈ।
ਹਾਂ, ਰੌਲਾ ਵੀ ਆਏ ਆਪਾਂ
ਅੱਛਾ, ਤੇ ਜਿਹੜਾ ਕੱਟਾ ਹੈ ਇਹਦਾ ਰੇਟ ਕੀ ਕਰਦੇ?
ਇਹਦਾ ਵੀ ਬਾਈ ਫੋਨ ਤੇ ਕਰਾਂਗੇ।
ਫੋਨ ਤੇ ਖੋਲੀ ਬਾਈ ਝੋਟੀ ਨੂੰ।
ਹਾਂਜੀ ਬਾਈ,
ਸੋ ਦੋਸਤੋ ਝੋਟੀ ਪਹਿਲਾਂ ਤੋਰ ਕੇ ਦਿਖਾ ਦਈਏ, ਰੇਟ ਫੋਨ ਤੇ ਹੈ। ਇੱਕ ਚੰਗੀ ਕੀਮਤ ਦੀ ਝੋਟੀ ਬਾਈ ਦੱਸਦਾ ਵੀ ਨਵਾਬ ਬੁੱਲ ਦੀ ਹੈ। ਮੈਂ ਫੇਰ ਇਹ ਬੇਨਤੀ ਕਰਦਾ ਵੀ ਜਿਹਨੇ ਚੰਗੇ ਪੈਸੇ ਲਾਉਣੇ ਆ, ਝੋਟੀ ਨੂੰ ਨੇੜਿਓਂ ਆ ਕੇ ਜ਼ਰੂਰ ਦੇਖਿਓ, ਤੁਹਾਨੂੰ ਸੋਹਣੀ ਲੱਗੂਗੀ, ਆਸ ਹੈ। ਬਾਕੀ ਚੰਗੀ ਚੀਜ਼ ਦੇਖਣ ਆਉਂਗੇ ਤਾਂ ਇਹ ਤਾਂ ਹੈ ਵੀ ਚਲੋ ਪਸ਼ੂ ਤਾਂ ਸੋਹਣਾ ਜ਼ਰੂਰ ਦੇਖ ਲਓਗੇ ਤੁਸੀਂ, ਸੌਦਾ ਹੋਣਾ ਬਾਅਦ ਦੀ ਗੱਲ ਹੈ। ਜਗਾਲੀ ਨਹੀਂ ਛੱਡਦੀ ਕਰਮਾਂ ਵਾਲੀ ਇਹ ਵੀ, ਜਿੰਨਾ ਵੈਸੇ ਤਾਂ ਇਹ ਗੱਭਣ ਹੈ, ਪਰ ਫਿਰ ਵੀ ਇਹ ਇੱਕ ਸ਼ਰੀਫ ਤੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੈ। ਜਿੰਨੇ ਵੱਧ ਜਗਾਲੀ ਕਰੂਗੀ ਉਨਾ ਹੀ ਦੁੱਧ ਵੱਧ ਪੈਦਾ ਪਸ਼ੂ ਨੇ ਕਰਨਾ ਹੁੰਦਾ। ਇਹਦਾ ਕੱਟਾ ਵੀ ਬਹੁਤ ਸੋਹਣਾ ਦੋਸਤੋ, ਨਾਲ ਇਹ ਜੈਡ ਬਲੈਕ ਝੋਟੀ ਹੈ।
ਹਰਿਆਣੇ ਚੋਂ ਬਾਈ ਕਹਿੰਦਾ ਲਿਆਂਦੀ ਹੈ ਤੇ ਮਾਲਕ ਦੱਸਦੇ ਆ ਇਹ ਨਵਾਬ ਬੁੱਲ ਦੀ ਹੈ।
ਕੱਟਾ ਲੈ।
17 ਕਿਲੋ ਉਹਨਾਂ ਨੇ ਪਹਿਲਾਂ ਦਾ ਦੁੱਧ ਦੱਸਿਆ, ਪਰ ਦੁੱਧ ਬਾਰੇ ਮੈਂ ਹਮੇਸ਼ਾ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਆ ਕੇ ਦੇਖੋ ਵੀ ਤੁਸੀਂ ਇਸ ਮੱਝ ਥੱਲੋਂ ਕਿੰਨਾ ਕੁ ਦੁੱਧ ਚੋ ਸਕਦੇ ਹੋ।
ਰੋਕ ਲਾ। ਬੱਚਾ ਲੈ ਕੇ ਕੱਟਾ ਦਾ ਨਾਲ ਹੀ ਵੱਡਾ।
ਸੋ ਦੋਸਤੋ, ਕੱਟਾ ਵੀ ਨਾਲ ਤੁਸੀਂ ਦੇਖ ਲਓ, M466 ਦਾ ਬਾਈ ਜੀ ਹੋਰੀ ਕਹਿੰਦੇ ਵੀ ਇਹ ਬੱਚਾ ਹੈ। ਜੈਡ ਬਲੈਕ ਹੀ ਲਗਭਗ ਕੱਟਾ ਦੀਂਦਾ ਹੈ, ਜੈਡ ਬਲੈਕ ਹੀ ਝੋਟੀ ਹੈ। ਮੋਹ ਅੱਜ ਵੀ ਕੱਟੇ ਦਾ ਫੁੱਲ ਕਰਦੀ ਹੈ, ਹਾਲਾਂਕਿ ਵੈਸੇ ਤਾਂ ਪਸ਼ੂ ਨੂੰ ਵੀ ਮੋਹ ਹੁੰਦਾ, ਜਿਵੇਂ ਬਾਹਰ ਕੱਲੀ ਕੱਢ ਲਈ ਸੀ, ਪਰ ਜਦੋਂ ਕੱਟਾ ਨਾਲ ਲਿਆਂਦਾ ਤਾਂ ਉਹਦੇ ਨਾਲ ਕੁਛ ਤੁਸੀਂ ਦੇਖੋਗੇ ਹੁਣ ਇਹ ਖੜੀ ਹੈ ਰਿਲੈਕਸ ਜੀ ਹੋ ਕੇ। ਸੋ ਇਹ ਝੋਟੀ ਫੋਰ ਸੇਲ ਹੈ, ਜਿਹਨੂੰ ਪਸੰਦ ਆਵੇ ਤਾਂ ਇੱਕ ਬਿਊਟੀ ਵਾਲੀ ਝੋਟੀ ਹੈ, ਬੜੀ ਸੋਹਣੀ ਬਾਡੀ ਬਣਤਰ ਇਹਦੀ, ਥਣਾਂ 'ਚ ਵਿੱਥੀ ਫੁੱਲ, ਪੂਰਾ ਨਰੋਆ ਥਣ ਇਹਦੇ ਲੱਗਾ। ਤੁਸੀਂ ਥਣ ਵੀ ਇਸ ਸਾਈਡ ਤੋਂ ਦੇਖਿਓ ਇਹਦਾ ਤੁਹਾਨੂੰ ਕਿੱਦਾਂ ਦਾ ਨਜ਼ਰ ਆਉਂਦਾ। ਸੋ ਇਹ ਕੱਟਾ ਵੀ ਦੇਖ ਲਓ ਦੋਸਤੋ, ਸਾਲ ਤੋਂ ਉੱਤੇ ਇਹਦੀ ਉਮਰ। ਲੈ ਆ ਬਾਈ, ਲੈ ਜਾ ਅੰਦਰ ਹੀ। ਸੋ ਸੋਹਣਾ ਕੱਟਾ ਦੋਸਤੋ, ਬਿਲਕੁਲ ਮੱਝ ਵਾਂਗੂ ਇਹਦੀ ਵੀ ਬਾਡੀ ਬਣਤਰ ਦਿਸਦੀ ਹੈ। ਇਹ M466 ਦਾ ਬੱਚਾ ਹੈ ਤੇ ਝੋਟੀ ਜਿਹੜੀ ਉਹ ਆਪ ਨਵਾਬ ਦੀ ਹੈ। ਸੋ ਹੁਣ ਫੇਰ ਝੋਟੀ ਦਾ ਹਵਾਨਾ ਦੇਖੋ ਇਦਾਂ ਦਾ ਦੋਸਤੋ, ਇਹਦੇ ਹਵਾਨੇ ਦਾ ਹੁਣ ਦਾ ਰੁਖ ਹੈ। ਹਜੇ 8-9 ਦਿਨ ਇਹਦੇ ਪੈਂਡਿੰਗ ਹੈ ਦਿਨ ਪੂਰੇ ਹੋਣ ਦੇ ਵਿੱਚ।
ਬਾਬਾ ਫੇਰ ਕਹਿਣਾ, ਜਿਹਨੇ ਝੋਟੀ ਲੈਣੀ ਹੈ, ਸੌਦਾ ਕਰਨਾ, ਕੋਲੇ ਆ ਕੇ ਜ਼ਰੂਰ ਵੇਖੇ ਬਾਈ।
ਸਹੀ।
ਸਾਨੂੰ ਪਤਾ ਮੁੜਦਾ ਨਹੀਂ, ਕਿਉਂ ਕੋਲੇ ਆ ਕੇ ਇਹਨੇ ਦੱਸਣਾ ਵੀ ਆ ਕੇ ਹਰ ਇੱਕ ਚੀਜ਼ ਤੋਂ ਕਿਸੇ ਬਾਤ ਨਹੀਂ ਇਹ।
ਸਹੀ ਹੈ। ਸੋ ਬਹੁਤ ਸੋਹਣੀ ਝੋਟੀ ਹੋਈ ਪਾਸੇ ਬਾਈ ਧਰਮ ਸੰਦੀਪ ਬਾਈ। ਸੋ ਫੇਰ ਤੁਸੀਂ ਇਹਨੂੰ ਦੇਖ ਲਓ, ਇਹਦੇ ਨਾਲ ਇਹ ਕੱਟਾ ਇਸੇ ਝੋਟੀ ਦਾ ਹੈ ਜਿਹੜਾ ਬਾਈ ਨੇ ਵੇਚ ਦੇਣਾ। ਸਾਫ ਸੁਥਰਾ ਬਿਲਕੁਲ ਦੋਸਤੋ ਇਹ।
ਬੱਚਾ ਬਹੁਤ ਚੰਗਾ। ਟੈਸਟੀਕਲ ਵੇਖੋ ਬਾਈ।
ਸੋ ਇੱਕ ਹੋਰ ਝੋਟੀ ਜਿਹੜੀ ਦੋਸਤੋ ਤੁਹਾਨੂੰ ਲਾਸਟ ਉੱਤੇ ਦਿਖਾਉਣੀ ਹੈ, ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਚਾਰ ਦੰਦ ਪਹਿਲਾ ਸੂਆ ਬਾਈ ਜੀ।
ਕਿੰਨੇ ਦਿਨ ਲੈ ਜੂ ਹਜੇ?
ਇਹਦੇ 8 ਦਿਨ ਪਏ ਬਾਈ ਹਜੇ।
8 ਦਿਨ ਬਾਕੀ ਹੈ।
8 ਦਿਨ ਬਾਕੀ ਹੈ ਇਹਦੇ।
ਠੀਕ ਹੈ, ਇਹਦਾ ਕੀ ਰੇਟ ਰਹਿਣਾ ਧਰਮਵੀਰ?
ਇਹਦੇ ਵੀ ਬਾਈ ਸਾਰੇ ਫੋਨ ਤੇ ਅੱਜ ਹੋਣਗੇ ਰੇਟ।
ਓਕੇ, ਸੋ ਦੋਸਤੋ ਰੇਟ ਅੱਜ ਸਾਰੇ ਫੋਨ ਦੇ ਉੱਤੇ ਹੈ।
ਲੈ।
ਪਹਿਲਾ ਸੂਆ ਸੂੰਦੀ ਹੈ, ਬਾਈ ਦੱਸਦੇ ਆ ਵੀ ਚਾਰ ਦੰਦ ਹੈ। ਬੂਰੀ ਮਾਰਕਿੰਗ ਦੋਸਤੋ ਇਹਦੀ ਟੁੱਟਵੀਂ, ਪਰ ਜਿਵੇਂ ਬੂਰੀ ਜਿਹੜੀ ਆਮ ਤੌਰ ਤੇ ਉਹਨੂੰ ਨੀਲੀ ਰਾਵੀ ਵਾਲੇ ਪਾਸੇ ਨੂੰ ਗਿਣਿਆ ਜਾਂਦਾ। ਹਵਾਨਾ ਚੰਗਾ ਕੱਢੂਗੀ ਝੋਟੀ, ਸਾਫ ਸੁਥਰਾ ਰੱਖੂਗੀ। ਸੋ ਪਾਸ ਤੁਸੀਂ ਆ ਕੇ ਕਰ ਲਿਓ ਜਿਹੜਾ ਵੀਰ ਖਰੀਦਣਾ ਚਾਹਵੇ। ਲੈ ਆ ਬਈ, ਅੱਖ ਨੀਲੀ ਵਾਲੀ ਹੈ। ਰੇਟ ਸਾਰੇ ਪਸ਼ੂਆਂ ਦੇ ਫੋਨ ਦੇ ਉੱਤੇ ਬਾਈ ਨੇ ਰੱਖੇ ਆ, ਬਾਕੀ ਤੁਸੀਂ ਪਾਸ ਕਰ ਲਿਓ ਜਿਹੜਾ ਨਗ ਤੁਹਾਨੂੰ ਜੱਚ ਗਿਆ। ਸੋ ਇਹ ਚਾਰ ਨਗ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਸੀ, ਜਿਹਦੇ 'ਚ ਇਹ ਝੋਟੀ ਤਾਜੀ ਸੂਈ ਵੀ ਹੈ, ਇਹਦੇ ਨਾਲ ਗੱਭਣ ਝੋਟੀ ਹੈ, ਇੱਕ ਇਸੇ ਮੱਝ ਦਾ ਕੱਟਾ ਤੇ ਇੱਕ ਝੋਟੀ ਜਿਹੜੀ ਹੁਣ ਤੋਰ ਕੇ ਬੱਧੀ ਹੈ। ਸੋ ਆ ਕੇ ਤੁਸੀਂ ਦੇਖ ਕੇ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋ। ਧੰਨਵਾਦ।